ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਸਾਈਡ ਤੇ ਪਿੰਡ ਬੁੱਟਰ ਬੱਧਨੀ ਵੀ ਰਹਿ ਜਾਂਦਾ ਤੇ ਦੂਜੀ ਸਾਈਡ ਤੇ ਸ਼ਹਿਰ ਮੋਗਾ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਤਾਂ ਗੱਬਣ ਮੱਝ ਆ ਬਾਈ ਉਹਨਾਂ ਕੋਲ ਤੇ ਇੱਕ ਤੋਕੜ ਵੈੜ ਆ। ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਮ ਅਮਰਜੀਤ ਸਿੰਘ, ਪਿੰਡ ਡਾਲਾ, ਜੱਗਾਪਤੀ ਤੇ ਮੋਗਾ ਜ਼ਿਲ੍ਹਾ, ਤਹਿਸੀਲ ਮੋਗਾ।
ਠੀਕ ਹੈ ਜੀ। ਆਪਣੇ ਤੋਂ ਮੋਗਾ ਕਿੰਨੀ ਵਾਟ ਹੋਊਗਾ ਜੀ?
ਆਪਣੇ ਤੋਂ ਛੇ ਕਿਲੋਮੀਟਰ ਹੋਊ, ਛੇ ਸੱਤ ਕਿਲੋਮੀਟਰ।
ਤੇ ਬੱਧਨੀ ਜੀ?
ਬੱਧਨੀ ਦਸ ਕਿਲੋਮੀਟਰ, ਬਾਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਘਰ ਦੇ ਹੀ।
ਘਰ ਦੇ ਪਸ਼ੂ ਹੀ ਹੈ ਜੀ? ਮੱਝ ਤੋਂ ਵੀਰੇ ਸ਼ੁਰੂ ਕਰਾਂਗੇ, ਸੂਆ ਕਿੰਨਵਾਂ ਜੀ ਇਹਦਾ?
ਇਹ ਪੰਜਵੇਂ ਸੂਏ ਆ ਵੀਰੇ।
ਹੁਣ ਸੂਊਗੀ ਜੀ?
ਹਾਂਜੀ, ਹੁਣ ਪੰਜਵੇਂ ਸੂਏ ਸੂਊਗੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹਨੂੰ ਕੱਲ ਇੱਕ ਅਗਸਤ ਨੂੰ ਪੂਰਾ ਹੋ ਗਿਆ, ਹੁਣ ਉੱਤੇ ਪੰਜ ਦਿਨ ਲੈ ਜੇ, ਛੇ ਲੈ ਜੇ, ਹੁਣ
ਜਾਣੀ ਹੈ ਤਿਆਰੀਆਂ ਜੀ ਮੰਨ ਕੇ ਆਵੇ।
ਤਿਆਰੀਆਂ 'ਚ ਹੀ ਆ ਜੀ। ਹਾਂਜੀ
ਠੀਕ ਆ। ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ, ਉਹ ਵਧੀਆ, ਪਹਿਲਾਂ ਵੀ ਆਪਾਂ ਚੋਂਦੇ ਰਹੇ ਹਾਂ, ਆਪਣੇ ਕੋਲ ਹੋ ਗਏ ਦੋ ਤਿੰਨ ਸਾਲ।
ਠੀਕ ਹੈ ਜੀ।
ਹਾਂਜੀ, ਵਧੀਆ ਵਾ।
ਠੀਕ ਹੈ ਜੀ। ਕਿੰਨਾ ਦੁੱਧ ਪਿਛਲੇ ਸੂਏ ਆਪਾਂ ਚੋਇਆ ਜੀ ਇਹਦਾ?
ਇਹਦਾ ਜੀ ਦਸ ਕਿਲੋ ਚੋਇਆ ਵਾ।
ਆਪਣਾ ਚੋਇਆ ਵਾ।
ਹਾਂਜੀ, ਦਸ ਤੋਂ ਸ਼ਾਇਦ ਵੱਧ ਵੀ ਹੋ ਜੇ ਐਰਕੀ, ਇੰਨਾ ਤਾਂ ਦਸ ਕਿਲੋ ਤਾਂ ਦਊਗੀ।
ਇੱਕ ਤੀਰ ਕਿੰਨਾ ਕੁ ਪਿਆ ਜੀ? ਦਸ ਮੰਨ ਕੇ ਆ ਜੇ ਕੋਈ ਵੀਰ।
ਹਾਂਜੀ, ਪਿਛਲੀ ਵਾਰੀ ਵੀ ਦਸ ਸੀਗਾ।
ਠੀਕ ਹੈ ਜੀ।
ਹਾਂਜੀ
ਚਵਾਈ ਦੀ ਪੋਲੀ ਹੈ ਵੀਰੇ?
ਹਾਂਜੀ, ਨਾ ਬਾਹਲੀ ਪੋਲੀ ਆ ਨਾ ਕਰੜੀ ਆ, ਠੀਕ ਆ, ਵਧੀਆ ਚੋਣ ਨੂੰ।
ਨਾਰਮਲ ਆ ਜੀ। ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਨੋਰਮਲ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪੰਜਵਾਂ ਸੂੰਦੀ ਆ। ਜਿਹੜੇ ਡੇਟ ਮੁਤਾਬਕ ਸਮਾਂ ਬਾਈ ਦੱਸਦਾ ਕਿ ਇੱਕ ਤਰੀਕ ਨੂੰ ਦਿਨ ਪੂਰੇ ਆ। ਹੁਣ ਪੰਜ ਦਿਨ ਉੱਤੇ ਲੈ ਜੇ, ਚਾਰ ਲੈ ਜੇ, ਚਾਹੇ ਸੂਈ ਪਵੇ ਜੀ, ਉਹ ਪਸ਼ੂ ਦੇ ਸਿਰ ਤੇ ਆ। ਵਜਨ ਵਜੂਦ ਵੀ ਚੰਗਾ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ। ਬਾਕੀ ਮੈਂ ਤੁਹਾਨੂੰ ਨੇੜੇ ਤੋਂ ਥਣ ਚੈੱਕ ਕਰਵਾ ਦੂੰਗਾ ਜੀ। ਦੁੱਧ ਬਾਈ ਦੱਸਦਾ ਕਿ ਆਪਾਂ ਪਿਛਲੇ ਸੂਏ ਦਸ ਕਿਲੋ ਚੋਇਆ ਜੀ। ਆਪਾਂ ਐਤਕੀ ਵੀ ਦਸ ਹੀ ਕਹਿ ਕੇ ਦੇਣਾ, ਉਹ ਅੱਗੇ ਸੇਵਾ ਤੁਹਾਡੀ ਵੀਰੇ ਕਿ ਤੁਸੀਂ ਵੱਧ ਸੇਵਾ ਕਰ ਲਓਗੇ ਤਾਂ ਵੱਧ ਚੋ ਸਕਦੇ ਆ, ਜੇ ਸੇਵਾ ਘੱਟ ਹੋਈ ਤਾਂ ਘੱਟ ਵੀ ਸਕਦੀ ਆ। ਥਣਾਂ ਦੀ ਭਾਰ ਪਿੱਛੇ ਦੀ ਬਾਈ ਦੱਸਦਾ ਕਿ ਆਪਣੀ ਫੁੱਲ ਗਾਰੰਟੀ ਆ, ਬੇਫਿਕਰ ਕੋਈ ਹੋ ਕੇ ਆ ਜੇ। ਬਾਕੀ ਜਿਹੜਾ ਵੀਰ ਸੌਦਾ ਕਰੂਗਾ, ਪਾਸ ਵੀਰੇ ਅਗਲੇ ਨੇ ਕਰਨੀ ਆ ਜੀ। ਤੇ ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਆ ਜੀ?
ਡਿਮਾਂਡ ਬਈ ਫੋਨ ਤੇ ਦੱਸ ਦਾਂਗੇ।
ਫੋਨ ਤੇ ਦੱਸ ਦਾਂਗੇ ਜੀ, ਕਿਉਂਕਿ ਅੱਜ ਹਜੇ ਸਮਾਂ ਲੈਂਦੀ ਆ ਤੇ ਕੱਲ ਨੂੰ ਪਸ਼ੂ ਸੂਣ ਦਾ ਉਹਦੇ ਦੀ ਡਿਮਾਂਡ ਉਹਦੇ ਹੋਊਗੀ ਜੀ।
ਹਾਂਜੀ,
ਜਿਹੜਾ ਵੀਰੇ ਦੋ ਨੰਬਰ ਵੈੜ ਆ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਜੀ ਚੌਥੇ ਸੂਏ ਇਹ ਹੋਊਗੀ।
ਸੂਈ ਵੀ ਹੈ ਜੀ?
ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ ਜੀ?
ਇਹਨੂੰ ਵੀ ਹੋ ਗਏ ਹੋਣਗੇ, ਆਪਾਂ ਲਈ ਸੀ ਪੰਜ ਕੁ ਮਹੀਨੇ ਹੋ ਗਏ ਹੋਣਗੇ, ਪੰਜ ਛੇ।
ਠੀਕ ਆ, ਏ ਆਈ ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ, ਉਹ ਨਹੀਂ ਹੋਈ।
ਠੀਕ ਆ, ਕਿੰਨਾ ਦੁੱਧ ਆ ਵੀਰੇ ਇਹਦੇ ਥੱਲੇ?
ਇਸ ਟਾਈਮ ਇਹਦੇ ਚਾਰ ਕਿਲੋ ਹੋਊਗਾ ਮਸਾਂ ਹੀ।
ਦੋਨਾਂ ਟਾਈਮਾਂ ਦਾ?
ਹਾਂਜੀ, ਦੋਨਾਂ ਟਾਈਮਾਂ।
ਚੰਗੀ ਫੈਟ ਵਾਲਾ ਹੋਊ, ਕ੍ਰੋਸ ਅੰਗ ਆ ਹਨਾ ਬਾਈ, ਸੰਘਣਾ ਦੁੱਧ।
ਹੁਣ ਇਹਦੇ ਜੀ ਸਾਢੇ ਤਿੰਨ ਚਾਰ ਫੈਟ ਆਉਂਦੀ ਆ।
ਠੀਕ ਹੈ ਜੀ।
ਹਾਂਜੀ।
ਥਣਾਂ ਦੀ ਗਾਰੰਟੀ ਹੈ ਜੀ?
ਹਾਂਜੀ, ਥਣ ਵਧੀਆ। ਹੁਣ ਆਹ ਵੇਖ ਲਓ, ਆਪਾਂ ਬਹਿ ਕੇ ਵੀ ਵਿਖਾ ਦਿੰਦੇ।
ਸਿੰਗਾ ਮਾਰਦੀ ਮੂਰਦੀ ਤਾਂ ਨਹੀਂ ਵੀਰੇ?
ਨਹੀਂ, ਜਮਾਂ ਹੀ ਨਹੀਂ। ਆਹ ਵੇਖ ਲਓ, ਹੁਣ ਟਾਈਮ ਹੋ ਗਿਆ ਪੁੱਤ, ਪਾਸੇ ਹੋਈ ਯਾਰ।
ਠੀਕ ਹੈ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਹਾਂ,
ਹੁਣ ਆਪਾਂ ਬਾਰਾਂ ਵੱਜ ਕੇ ਤੇ ਚੌਂਤੀ ਮਿੰਟ ਤੇ ਵੀਡੀਓ ਬਣਾ ਰਹੇ ਹਾਂ, ਯਾਨੀ ਦੁਪਹਿਰ ਦੇ ਟਾਈਮ ਹੀ ਬਣਾ ਰਹੇ ਹਾਂ, ਤੇ ਕਰਮ ਵਾਲੀ ਨੂੰ ਕੋਈ ਪਰਵਾਹ ਨਹੀਂ, ਜਿਵੇਂ ਕੋਈ ਮਰਜ਼ੀ ਬਹਿ ਜੇ।
ਕੋਈ ਹਾਲ ਕੋਈ।
ਇਹ ਵੀ ਤੋਰ ਕੇ ਦਿਖਾ ਦਿਓ ਜੀ। ਸਿੰਗੀ ਜ਼ਰੂਰ ਆ ਛੋਟੀ ਛੋਟੀ ਜੀ, ਪਰ ਸੀਲ ਸਲੱਗ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਜਿਹੜਾ ਨੈਟ ਦੁੱਧ ਹੋਊਗਾ ਉਹ ਚਾਰ ਕਿਲੋ ਹੀ ਮੰਨ ਕੇ ਆਇਓ। ਦੋ ਟਾਈਮ ਚਾਰ ਟਾਈਮ ਚ ਆਪਦੀ ਚਵਾਈ ਵੀਰੇ ਤੁਸੀਂ ਕਰਨੀ ਹੈ। ਬਾਕੀ ਕ੍ਰੋਸ ਅੰਗ ਦਾ ਫਾਇਦਾ ਵੀਰੇ ਇਹ ਹੋ ਜਾਂਦਾ ਹੁੰਦਾ ਕਿ ਦੁੱਧ ਕਰਮ ਵਾਲੀ ਦਾ ਸੰਘਣਾ ਤੇ ਗਰਮੀ ਇਹਨੇ ਘੱਟ ਮਨਾਉਣੀ ਆ, ਸਰਦੀ ਗਰਮੀ ਦਾ ਤੋਹਫਾ ਹੀ ਕਹਿ ਸਕਦੇ ਆ ਆਪਾਂ। ਸੋਹਣਾ ਮੋਟਾ ਥਣ, ਫੋੜ ਛੰਗ ਭੂਰਾ ਵੀ ਨਹੀਂ। ਥਣ ਤੁਸੀਂ ਇਹਦੇ ਨੇੜੇ ਤੋਂ ਚੈੱਕ ਕਰ ਸਕਦੇ ਹੋ। ਸੀਲ ਸਲੱਗ ਦੀ ਗਾਰੰਟੀ ਆ, ਬੇਫਿਕਰ ਹੋ ਜੋ, ਥਣਾਂ ਦੀ ਵੀ ਬਾਈ ਕਹਿੰਦਾ ਆਪਣੀ ਗਾਰੰਟੀ ਆ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀ ਬਈ ਫੋਨ ਤੇ ਹੀ ਕਰ ਲਾਂਗੇ।
ਇਹਦੀ ਵੀ ਫੋਨ ਤੇ ਹੀ ਹੋ ਜੂਗੀ ਜੀ।
ਹਾਂਜੀ।
ਠੀਕ ਹੈ, ਡਿਮਾਂਡ ਦੋਨਾਂ ਦੀ ਬਾਈ ਕਹਿੰਦਾ ਆਪਣੀ ਫੋਨ ਤੇ ਹੀ ਹੋ ਜੂਗੀ। ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।